ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਉਹਨਾਂ ਮਨੁੱਖਾਂ ਦੇ ਬਾਰੇ ਜਿਹੜੇ ਆਖਦੇ ਹਨ ਕਿ ਪਰਮਾਤਮਾ ਵਾਹਿਗੁਰੂ ਜੀ ਸਾਡੀ ਅਰਦਾਸ ਪਤਾ ਨਹੀਂ ਕਿਉਂ ਨਹੀਂ ਸੁਣਦੇ, ਉਹ ਸਾਡੀ ਕੋਈ ਗੱਲ ਕਿਉਂ ਨਹੀਂ ਮੰਨ ਰਹੇ। ਸੋ ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਹਮੇਸ਼ਾ ਤੁਸੀਂ ਇਹੀ ਯਾਦ ਰੱਖਣੀ ਹੈ ਕਿ ਵਾਹਿਗੁਰੂ ਪਰਮਾਤਮਾ ਜੀ ਸਾਡੇ ਕੋਈ ਗੁਲਾਮ ਨਹੀਂ ਹਨ ਅਤੇ ਨਾ ਹੀ ਸਾਡੇ ਕੋਈ ਨੌਕਰ ਹਨ ਕਿ ਜੋ ਵੀ ਅਸੀਂ ਉਹਨਾਂ ਨੂੰ ਕਹਿ ਦਈਏ ਉਹ ਉਸੇ ਵੇਲੇ ਹੀ ਸਾਡੀ ਗੱਲ ਨੂੰ ਪ੍ਰਵਾਨ ਕਰਕੇ ਉਸ ਨੂੰ ਪੂਰਿਆਂ ਕਰ ਦੇਣ। ਇਹ ਗੱਲ ਉਹਨਾਂ ਦੇ ਲਈ ਆਖੀ ਜਾਂਦੀ ਹੈ ਜੋ ਮਾਲਕ ਪ੍ਰਭੂ ਜੀ ਨੂੰ ਸਿਰਫ ਇੱਕ ਚੀਜ਼ ਸਮਝ ਕੇ ਬੈਠੇ ਹਨ। ਸੋ ਸਾਧ ਸੰਗਤ ਜੀ, ਤੁਹਾਡੀ ਵੀ ਅਰਦਾਸ ਪੂਰੀ ਕਿਉਂ ਨਹੀਂ ਹੋ ਰਹੀ, ਇਸ ਬਾਰੇ ਜਾਣਨ ਦੇ ਲਈ ਇਸ ਵੀਡੀਓ ਨੂੰ ਤੁਸੀਂ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਸੋ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜੀ ਕਿ ਪਰਮਾਤਮਾ ਜੀ ਸਾਡੀਆਂ ਅਰਦਾਸਾਂ ਕਿਹੜੀ ਗੱਲੋਂ ਬਹੁਤ ਜਲਦੀ ਪ੍ਰਵਾਨ ਨਹੀਂ ਕਰਦੇ। ਉਹਨਾਂ ਭਗਤਾਂ ਦੇ ਲਈ ਇਹ ਗੱਲ ਆਖੀ ਜਾਂਦੀ ਹੈ ਜਿਨ੍ਹਾਂ ਨੂੰ ਆਪਣੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਦੇ ਉੱਪਰ ਭਰੋਸਾ ਹੈ ਅਤੇ ਜੋ ਉਹਨਾਂ ਦੇ ਅੱਗੇ ਕਦੇ ਇਹ ਗੱਲ ਦੀ ਸ਼ਿਕਾਇਤ ਵੀ ਨਹੀਂ ਕਰਦੇ। ਸਾਧ ਸੰਗਤ ਜੀ, ਅਸੀਂ ਵੇਖਦੇ ਹਾਂ ਕਿ ਇਸ ਦੁਨੀਆ ਵਿੱਚ ਹਰ ਕੋਈ ਕਿਸੇ ਨਾ ਕਿਸੇ ਕਾਰਨ ਕਰਕੇ ਦੁਖੀ ਹੈ। ਜੋ ਚੀਜ਼ ਅਸੀਂ ਚਾਹੁੰਦੇ ਹਾਂ ਸਾਨੂੰ ਮਿਲਦੀ ਨਹੀਂ, ਇਸ ਲਈ ਅਸੀਂ ਫਿਰ ਦੁਖੀ ਹੋ ਜਾਂਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹ ਚੀਜ਼ ਸਾਨੂੰ ਮਿਲਣੀ ਹੀ ਚਾਹੀਦੀ ਹੈ, ਇਸੇ ਲਈ ਫਿਰ ਅਸੀਂ ਕਈ ਕਈ ਦਿਨ ਗੁਰੂ ਘਰ ਵੀ ਜਾਂਦੇ ਹਾਂ। ਕਈ ਵਾਰ ਅਸੀਂ ਗਿਆਰਾਂ ਦਿਨ ਗੁਰੂ ਘਰ ਜਾਂਦੇ ਹਾਂ, ਕਈ ਵਾਰ ਉਸ ਚੀਜ਼ ਦੀ ਪ੍ਰਾਪਤੀ ਦੇ ਲਈ ਅਸੀਂ ਇੱਕੀ ਦਿਨ ਗੁਰੂ ਘਰ ਜਾਣ ਬਾਰੇ ਸੁੱਖਣਾ ਸੁੱਖ ਲੈਂਦੇ ਹਾਂ ਤੇ ਜਾਂ ਅਸੀਂ ਆਖਦੇ ਹਾਂ ਕਿ ਅਸੀਂ ਇੰਨੇ ਪਾਠ ਕਰਾਂਗੇ ਤਾਂ ਸਾਡੇ ਵਾਹਿਗੁਰੂ ਪਰਮਾਤਮਾ ਜੀ ਅਰਦਾਸ ਕਬੂਲ ਕਰ ਲੈਣਗੇ। ਗੁਰਬਾਣੀ ਪੜ੍ਹਦੇ ਹਾਂ ਅਤੇ ਵੱਖਰੇ ਵੱਖਰੇ ਕਈ ਵਾਰ ਦੇਹਧਾਰੀ ਬਾਬਿਆਂ ਕੋਲ ਵੀ ਚਲੇ ਜਾਂਦੇ ਹਾਂ, ਉਹਨਾਂ ਅੱਗੇ ਆਪਣਾ ਜਾ ਕੇ ਸੀਸ ਝੁਕਾ ਦਿੰਦੇ ਹਾਂ। ਇਹ ਸਭ ਕਰਨ ਤੋਂ ਬਾਅਦ ਵੀ ਸਾਨੂੰ ਸਾਡੀ ਪਸੰਦ ਦੀ ਕੋਈ ਵਸਤੂ ਜਦੋਂ ਨਹੀਂ ਮਿਲਦੀ ਅਤੇ ਕਦੀ-ਕਦੀ ਤਾਂ ਸਾਡੀ ਪਸੰਦ ਦੀ ਵਸਤੂ ਹੀ ਸਾਡੇ ਕੋਲੋਂ ਦੂਰ ਤੱਕ ਹੋ ਜਾਂਦੀ ਹੈ। ਇਹ ਸਭ ਕਿਉਂ ਹੁੰਦਾ ਹੈ ਸਾਧ ਸੰਗਤ ਜੀ? ਇਸ ਨੂੰ ਸਮਝਾਉਣ ਲਈ ਅਸੀਂ ਤੁਹਾਨੂੰ ਦੋ ਛੋਟੀਆਂ ਜਿਹੀਆਂ ਗੱਲਾਂ ਦੱਸਦੇ ਹਾਂ ਜਿਸ ਨੇ ਸਾਡੀ ਵੀ ਜ਼ਿੰਦਗੀ ਬਦਲੀ ਹੈ। ਇੱਕ ਛੋਟਾ ਬੱਚਾ ਜਿਸ ਨੇ ਆਪਣੇ ਹੱਥ ਵਿੱਚ ਕੋਈ ਨੁਕੀਲੀ ਚੀਜ਼ ਜੇਕਰ ਫੜੀ ਹੋਵੇ ਤਾਂ ਉਸ ਦੀ ਮਾਂ ਉਸ ਨੂੰ ਹਮੇਸ਼ਾ ਉਸ ਚੀਜ਼ ਨੂੰ ਫੜਨ ਤੋਂ ਰੋਕੇਗੀ, ਕਿਉਂਕਿ ਸਾਧ ਸੰਗਤ ਜੀ, ਮਾਂ ਨੂੰ ਤਾਂ ਪਤਾ ਹੈ ਕਿ ਇਸ ਨੁਕੀਲੀ ਚੀਜ਼ ਦੇ ਨਾਲ ਉਸ ਬੱਚੇ ਦਾ ਨੁਕਸਾਨ ਹੋ ਸਕਦਾ ਹੈ। ਉਹ ਆਪਣੇ ਸਰੀਰ ਦੇ ਕਿਸੇ ਵੀ ਅੰਗ ਤੇ ਉਸ ਨੂੰ ਮਾਰ ਕੇ ਉਸ ਦਾ ਖੂਨ ਵਗ ਸਕਦਾ ਹੈ, ਜਿਸ ਕਾਰਨ ਫਿਰ ਉਸ ਦੀ ਮਾਤਾ ਨੂੰ ਵੀ ਪਰੇਸ਼ਾਨੀ ਹੋਵੇਗੀ ਤੇ ਬੱਚੇ ਨੂੰ ਵੀ।
ਕਿਉਂਕਿ ਸਾਧ ਸੰਗਤ ਜੀ, ਮਾਂ ਦੇ ਕੋਲੋਂ ਤਾਂ ਬੱਚਾ ਰੋਂਦਾ ਹੋਇਆ ਫਿਰ ਜਰਿਆ ਨਹੀਂ ਜਾਵੇਗਾ, ਪਰ ਬੱਚਾ ਸਾਧ ਸੰਗਤ ਜੀ ਇਹੀ ਸੋਚੇਗਾ ਨਾ ਕਿ ਮੇਰੀ ਮਾਂ ਨੇ ਮੇਰੇ ਕੋਲੋਂ ਖਿਡੌਣਾ ਖੋਹ ਲਿਆ ਹੈ, ਕਿਉਂਕਿ ਜਿਹੜੀ ਉਹ ਨੁਕੀਲੀ ਚੀਜ਼ ਸੀ ਜਿਸ ਨਾਲ ਉਹ ਖੇਡ ਰਿਹਾ ਸੀ, ਬੱਚੇ ਲਈ ਤਾਂ ਉਹ ਖਿਡੌਣਾ ਸੀ ਕਿ ਜਿਸ ਤੋਂ ਉਹ ਬਹੁਤ ਹੀ ਖੁਸ਼ ਸੀ, ਪਰ ਸਿਰਫ ਉਸ ਦੀ ਮਾਂ ਹੀ ਜਾਣਦੀ ਸੀ ਕਿ ਜੇਕਰ ਬੱਚੇ ਦੇ ਹੱਥ ਵਿੱਚ ਇਹ ਚੀਜ਼ ਰਹੀ ਤਾਂ ਉਸ ਨੂੰ ਸੱਟ ਲੱਗ ਸਕਦੀ ਹੈ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਪ੍ਰਭੂ ਜੀ ਨੇ ਜੇਕਰ ਤੁਹਾਡੇ ਤੋਂ ਕੋਈ ਚੀਜ਼ ਦੂਰ ਕੀਤੀ ਹੈ, ਉਹ ਚੀਜ਼ ਵੀ ਉਸ ਨੁਕੀਲੀ ਚੀਜ਼ ਦੇ ਵਾਂਗ ਹੀ ਹੋਵੇਗੀ ਅਤੇ ਪ੍ਰਭੂ ਪਰਮਾਤਮਾ ਜੀ ਵੀ ਸਾਡੀ ਮਾਂ ਵਰਗੇ ਹਨ, ਸਾਡੇ ਮਾਲਕ ਪ੍ਰਭੂ ਸਾਡੇ ਪਿਤਾ ਵਰਗੇ ਹਨ ਕਿ ਸਾਡੇ ਭਗਤਾਂ ਦੀ ਹਮੇਸ਼ਾ ਰੱਖਿਆ ਹੀ ਕਰਦੇ ਹਨ। ਦੂਸਰੀ ਗੱਲ ਇਹ ਮੰਨ ਲਓ ਕਿ ਤੁਸੀਂ ਮਾਲਕ ਪ੍ਰਭੂ ਜੀ ਤੋਂ ਆਪਣੇ ਲਈ ਜਦ ਇੱਕ ਗੱਡੀ ਮੰਗਦੇ ਹੋ ਜਾਂ ਕੋਈ ਵੱਡੀ ਚੀਜ਼ ਮੰਗਦੇ ਹੋ, ਪਰ ਫਿਰ ਵੀ ਤੁਹਾਨੂੰ ਜਦੋਂ ਉਹ ਚੀਜ਼ ਨਹੀਂ ਮਿਲਦੀ, ਉੱਥੇ ਤੁਸੀਂ ਫਿਰ ਪਰਮਾਤਮਾ ਜੀ ਨੂੰ ਕੋਸਣਾ ਹੀ ਸ਼ੁਰੂ ਕਰ ਦਿੰਦੇ ਹੋ ਕਿ ਪਤਾ ਨਹੀਂ ਪਰਮਾਤਮਾ ਨੇ ਮੇਰੀ ਅਰਦਾਸ ਕਿਉਂ ਨਹੀਂ ਕਬੂਲੀ, ਮੈਂ ਤਾਂ ਇੰਨੇ ਪਾਠ ਕੀਤੇ, ਇੰਨੇ ਦਿਨ ਗੁਰੂ ਘਰੇ ਵੀ ਗਿਆ, ਪਰ ਪਤਾ ਨਹੀਂ ਫਿਰ ਵੀ ਮੇਰੀ ਅਰਦਾਸ ਕਬੂਲ ਨਹੀਂ ਹੋਈ। ਇੱਥੇ ਜਰਾ ਸੋਚ ਵਿਚਾਰ ਕਰ ਲੈਣਾ ਜੀ ਕਿ ਜੇਕਰ ਸਾਨੂੰ ਉਹ ਵਸਤੂ ਨਹੀਂ ਮਿਲੀ, ਇਸ ਦਾ ਮਤਲਬ ਇਹ ਹੋ ਸਕਦਾ ਹੈ ਕਿ ਉਸ ਵਸਤੂ ਤੋਂ ਸਾਨੂੰ ਨੁਕਸਾਨ ਜਾਂ ਸਾਡੀ ਕੋਈ ਘਟਨਾ ਵਾਪਰ ਸਕਦੀ ਸੀ, ਜਿਸ ਕਰਕੇ ਪਰਮਾਤਮਾ ਜੀ ਨੇ ਸਾਡੀ ਅਰਦਾਸ ਨੂੰ ਕਬੂਲ ਨਹੀਂ ਕੀਤਾ। ਕਿਉਂਕਿ ਵਾਹਿਗੁਰੂ ਪਰਮਾਤਮਾ ਜੀ ਆਪਣੇ ਭਗਤ ਦਾ ਕਦੇ ਵੀ ਮਾੜਾ ਸੋਚਦੇ ਹੀ ਨਹੀਂ ਹਨ। ਉਹਨਾਂ ਨੂੰ ਭਵਿੱਖ ਬਾਰੇ ਸਭ ਕੁਝ ਹੀ ਪਤਾ ਹੁੰਦਾ ਹੈ ਕਿ ਅੱਗੇ ਜਾ ਕੇ ਉਸ ਵਸਤੂ ਤੋਂ ਤੁਹਾਨੂੰ ਕੀ ਫਾਇਦਾ ਹੋਵੇਗਾ ਜਾਂ ਕਿਹੜਾ ਨੁਕਸਾਨ ਹੋ ਸਕਦਾ ਹੈ। ਸਾਧ ਸੰਗਤ ਜੀ, ਇਸੇ ਲਈ ਜੇਕਰ ਸਾਡੀ ਅਰਦਾਸ ਤੇ ਕਿਰਪਾ ਹੋ ਜਾਵੇ ਤਾਂ ਸ਼ੁਕਰਾਨਾ, ਜੇਕਰ ਨਾ ਪੂਰੀ ਹੋਵੇ ਤਾਂ ਮਾਲਕ ਪ੍ਰਭੂ ਜੀ ਦੀ ਮਰਜ਼ੀ ਹੀ ਸਮਝ ਲੈਣੀ ਚਾਹੀਦੀ ਹੈ। ਉਸ ਤੋਂ ਉਲਟਾ ਪਰਮਾਤਮਾ ਨੂੰ ਕਦੇ ਵੀ ਕੋਸਣਾ ਨਹੀਂ ਚਾਹੀਦਾ ਕਿ ਪਰਮਾਤਮਾ ਜੀ ਤੁਸੀਂ ਸਾਨੂੰ ਇਹ ਚੀਜ਼ ਨਹੀਂ ਦਿੱਤੀ ਜਾਂ ਉਹ ਚੀਜ਼ ਨਹੀਂ ਦਿੱਤੀ। ਕਿਉਂਕਿ ਸਾਧ ਸੰਗਤ ਜੀ, ਸਭ ਤੋਂ ਵੱਡਾ ਸਾਨੂੰ ਪਰਮਾਤਮਾ ਜੀ ਨੇ ਮਨੁੱਖਾ ਜੀਵਨ ਬਖਸ਼ਿਆ ਹੈ, ਸਾਡੇ ਅੰਗ ਪੈਰ ਸਲਾਮਤ ਦਿੱਤੇ ਹਨ, ਸਾਡੇ ਅੰਗ ਪੈਰ ਸਲਾਮਤ ਦਿੱਤੇ ਹਨ, ਸਾਨੂੰ ਜਹਾਨ ਵੇਖਣ ਦੇ ਲਈ ਅੱਖਾਂ ਦਿੱਤੀਆਂ ਹਨ, ਚੱਲਣ ਦੇ ਲਈ ਪੈਰ ਦਿੱਤੇ ਹਨ ਤੇ ਕਿਰਤ ਕਮਾਈ ਕਰਨ ਦੇ ਲਈ ਹੱਥ ਦਿੱਤੇ ਹਨ। ਇੰਨਾ ਕੁਝ ਤਾਂ ਸਾਨੂੰ ਪਰਮਾਤਮਾ ਨੇ ਬਿਨਾਂ ਕਿਸੇ ਲੈਣ ਦੇਣ ਤੋਂ ਹੀ ਦਿੱਤਾ ਹੈ। ਜੇਕਰ ਅਸੀਂ ਉਸ ਦਾ ਵੀ ਸ਼ੁਕਰਾਨਾ ਕਰ ਲਈਏ ਤਾਂ ਥੋੜ੍ਹਾ ਹੈ। ਸਾਧ ਸੰਗਤ ਜੀ, ਇਸ ਲਈ ਤੁਸੀਂ ਦੁਖੀ ਕਦੇ ਵੀ ਨਹੀਂ ਹੋਣਾ। ਵਾਹਿਗੁਰੂ ਪਰਮਾਤਮਾ ਜੀ ਅੱਗੇ ਕਦੇ ਕੋਈ ਸ਼ਿਕਾਇਤ ਨਾ ਹੀ ਕਰਨਾ। ਜੇਕਰ ਤੁਸੀਂ ਹਮੇਸ਼ਾ ਲਈ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਆਪਣੀ ਹਰ ਇੱਛਾ ਨੂੰ ਪਰਮਾਤਮਾ ਵਾਹਿਗੁਰੂ ਜੀ ਦੀ ਇੱਛਾ ਦੇ ਨਾਲ ਜੋੜ ਲੈਣਾ ਚਾਹੀਦਾ ਹੈ ਅਤੇ ਪਰਮਾਤਮਾ ਜੀ ਨੂੰ ਆਖੋ ਕਿ ਹੇ ਵਾਹਿਗੁਰੂ ਜੀ, ਜਿਸ ਵਿੱਚ ਤੁਹਾਡੀ ਖੁਸ਼ੀ ਹੈ ਉਸੇ ਵਿੱਚ ਹੀ ਸਾਡੀ ਖੁਸ਼ੀ ਹੈ। ਜੀਵਨ ਹਮੇਸ਼ਾ ਸੁੱਖਾਂ ਵਿੱਚ ਹੀ ਫਿਰ ਬਤੀਤ ਹੋ ਜਾਵੇਗਾ।
ਸਾਧ ਸੰਗਤ ਜੀ, ਜਦੋਂ ਵੀ ਕੋਈ ਭਗਤ ਜਾਂ ਦੁਨਿਆਵੀ ਮਨੁੱਖ ਅਤੇ ਆਤਮ ਦੇ ਰਸਤੇ ਵਿੱਚ ਅੱਗੇ ਵੱਧਦਾ ਹੈ ਤਾਂ ਜਿਸ ਨਾਲ ਉਸ ਨੂੰ ਬਹੁਤ ਸਾਰੇ ਇਮਤਿਹਾਨਾਂ ਵਿੱਚੋਂ ਵੀ ਲੰਘਣਾ ਪੈਂਦਾ ਹੈ। ਜਿਵੇਂ ਇਸ ਦੁਨੀਆ ਵਿੱਚ ਅਸੀਂ ਕਿਸੇ ਵਿਸ਼ੇ ਤੇ ਸਿੱਖਿਆ, ਗਿਆਨ ਪ੍ਰਾਪਤ ਕਰਦੇ ਹਾਂ ਤਾਂ ਸਿੱਖਿਆ ਲੈਣ ਤੋਂ ਬਾਅਦ ਸਾਨੂੰ ਇਮਤਿਹਾਨ ਤਾਂ ਦੇਣਾ ਹੀ ਪੈਂਦਾ ਹੈ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗਿਆਨ ਪ੍ਰਾਪਤ ਕਰਨ ਵਿੱਚ ਅਸੀਂ ਕਿੰਨੇ ਕਾਬਿਲ ਹੋ ਚੁੱਕੇ ਹਾਂ। ਉਸੇ ਤਰ੍ਹਾਂ ਸਾਡੇ ਵਾਹਿਗੁਰੂ, ਸੰਤ ਮਹਾਂਪੁਰਖ ਅਤੇ ਪਰਮਾਤਮਾ ਵਾਹਿਗੁਰੂ ਜੀ ਸਾਨੂੰ ਜੋ ਕੁਝ ਵੀ ਸਿਖਾਉਂਦੇ ਹਨ, ਉਹ ਉਸ ਦਾ ਇਮਤਿਹਾਨ ਫਿਰ ਆਪਣੇ ਤਰੀਕੇ ਦੇ ਨਾਲ ਹੀ ਲੈ ਲੈਂਦੇ ਹਨ। ਆਮ ਤੌਰ ਤੇ ਇਸ ਦੇ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਚੱਲਦਾ ਅਤੇ ਨਾ ਹੀ ਕਿਸੇ ਦੇ ਦਿਮਾਗ ਵਿੱਚ ਕਿਸੇ ਤਰ੍ਹਾਂ ਦਾ ਵੀ ਖਿਆਲ ਆਉਂਦਾ ਹੈ, ਪਰ ਸਾਡੇ ਵਾਹਿਗੁਰੂ, ਸਾਡੇ ਪਰਮਾਤਮਾ, ਸਾਡੇ ਮਹਾਂਪੁਰਖ ਜੀ ਸਾਡਾ ਪੂਰਾ ਹੀ ਧਿਆਨ ਰੱਖਦੇ ਹਨ। ਸਾਧ ਸੰਗਤ ਜੀ, ਪਰਮਾਤਮਾ ਵਾਹਿਗੁਰੂ ਜੀ ਦੇ ਵੱਲੋਂ ਲਏ ਇਮਤਿਹਾਨਾਂ ਦੀ ਕੋਈ ਡੇਟ ਸ਼ੀਟ ਨਹੀਂ ਹੁੰਦੀ। ਅਸਲ ਵਿੱਚ ਇਹ ਤੁਹਾਡੇ ਮਨ ਤੋਂ ਹੀ ਸ਼ੁਰੂ ਹੁੰਦੇ ਹਨ ਤੇ ਮਨ ਤੇ ਹੀ ਖਤਮ ਹੋ ਜਾਂਦੇ ਹਨ। ਜੇਕਰ ਮਨ ਸਾਫ਼ ਹੋਵੇਗਾ ਤਾਂ ਅਸੀਂ ਇਮਤਿਹਾਨਾਂ ਵਿੱਚੋਂ ਲਗਾਤਾਰ ਪਾਸ ਹੀ ਹੋਵਾਂਗੇ। ਜਦੋਂ ਵੀ ਤੁਹਾਨੂੰ ਲੱਗੇ ਕਿ ਤੁਸੀਂ ਪਰਮਾਤਮਾ ਵਾਹਿਗੁਰੂ ਜੀ ਦੇ ਕਿਸੇ ਵੀ ਗੁਣ ਨੂੰ ਧਾਰਨ ਕਰ ਲਿਆ ਹੈ ਜਾਂ ਤੁਹਾਡੇ ਮਨ ਵਿੱਚ ਕਿਸੇ ਦਾ ਭਲਾ ਕਰਨ ਬਾਰੇ ਵਿਚਾਰ ਵੀ ਆ ਚੁੱਕੇ ਹਨ ਜਾਂ ਤੁਸੀਂ ਉਸ ਕੰਮ ਵਿੱਚ ਐਕਸਪਰਟ ਹੋ ਗਏ ਹੋ ਜਿਸ ਕੰਮ ਨੂੰ ਪਰਮਾਤਮਾ ਜੀ ਤੁਹਾਨੂੰ ਕਰਵਾਉਣਾ ਚਾਹੁੰਦੇ ਹਨ, ਉਸੇ ਵੇਲੇ ਹੀ ਉਸ ਭਗਤ ਦੀ, ਉਸ ਅਭਿਆਸੀ ਦੀ ਫਿਰ ਪ੍ਰੀਖਿਆ ਸ਼ੁਰੂ ਹੋ ਜਾਂਦੀ ਹੈ। ਤਾਂ ਹੁਣ ਅਸੀਂ ਗੱਲ ਕਰਦੇ ਹਾਂ ਜੀ ਕਿ ਜਦੋਂ ਪਰਮਾਤਮਾ ਜੀ ਫਿਰ ਸਾਡੀ ਪ੍ਰੀਖਿਆ ਲੈਂਦੇ ਹਨ ਤਾਂ ਸਾਨੂੰ ਕਿਹੜੀਆਂ ਨਿਸ਼ਾਨੀਆਂ ਦੇ ਦਿੰਦੇ ਹਨ ਕਿ ਜੋ ਵੀ ਜਪ ਤਪ ਤੁਸੀਂ ਕਰਦੇ ਆ ਰਹੇ ਸੀ, ਕਿਸੇ ਵੀ ਅਧਿਆਤਮ ਦੇ ਮਾਰਗ ਤੇ ਤੁਸੀਂ ਉਸ ਦਾ ਪਾਲਣ ਕਰਦੇ ਆ ਰਹੇ ਸੀ, ਉਸ ਵਿੱਚ ਆਪ ਜੀ ਨੂੰ ਜੇਕਰ ਆਲਸ ਪੈਣਾ ਸ਼ੁਰੂ ਹੋ ਜਾਂਦਾ ਹੈ। ਸ਼ੁਰੂਆਤ ਵਿੱਚ ਤਾਂ ਸਾਰੇ ਹੀ ਮਨੁੱਖ ਜਪ ਤਪ ਅਧਿਆਤਮ ਦੇ ਰਸਤੇ ਤੇ ਬਹੁਤ ਵਧੀਆ ਚੱਲਦੇ ਹਨ, ਉਹਨਾਂ ਨੂੰ ਮਜ਼ਾ ਵੀ ਆਉਂਦਾ ਹੈ, ਬਹੁਤ ਮਨ ਵੀ ਲੱਗਦਾ ਹੈ, ਬਹੁਤ ਜ਼ਿਆਦਾ ਸੇਵਾ ਅਤੇ ਸਿਮਰਨ ਕਰਨ ਦੀ ਇੱਛਾ ਵੀ ਬਣੀ ਰਹਿੰਦੀ ਹੈ, ਪਰ ਥੋੜ੍ਹੇ ਹੀ ਸਮੇਂ ਬਾਅਦ ਇਹ ਸਭ ਕੁਝ ਨਿਰਾਸ਼ਾ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਹੈ। ਉਸੇ ਵੇਲੇ ਸਾਡਾ ਮਨ ਵੀ ਸਾਡੇ ਉੱਪਰ ਹਾਵੀ ਹੋਣਾ ਸ਼ੁਰੂ ਹੋ ਜਾਂਦਾ ਹੈ, ਸਾਨੂੰ ਆਲਸ ਪੈ ਜਾਂਦਾ ਹੈ। ਮਨ ਇਹ ਸੋਚਣ ਲੱਗ ਜਾਂਦਾ ਹੈ ਕਿ ਚਲੋ ਅੱਜ ਨਹੀਂ ਤਾਂ ਕੱਲ੍ਹ ਤੋਂ ਹੀ ਅਸੀਂ ਪਰਮਾਤਮਾ ਜੀ ਦਾ ਨਾਮ ਸਿਮਰਨ ਕਰਨ ਵਿੱਚ ਜੁੜ ਜਾਵਾਂਗੇ। ਅਸਲ ਵਿੱਚ ਸਾਡੀਆਂ ਇੱਛਾਵਾਂ ਦੀ ਸ਼ਕਤੀ ਬਾਰੇ ਪਤਾ ਕਰਨ ਲਈ ਅਸੀਂ ਹਮੇਸ਼ਾ ਪਾਠ ਕਰਦੇ ਹਾਂ, ਫਿਰ ਅਸੀਂ ਆਲਸੀ ਹੋ ਕੇ ਬੈਠ ਜਾਂਦੇ ਹਾਂ, ਫਿਰ ਪਰਮਾਤਮਾ ਦੇ ਮਾਰਗ ਤੇ ਅੱਗੇ ਵੱਧਦੇ ਹੀ ਰਹਿੰਦੇ ਹਾਂ। ਸਾਧ ਸੰਗਤ ਜੀ, ਅਕਸਰ ਹੀ ਰਿਸ਼ਤਿਆਂ ਦੀਆਂ ਉਲਝਣਾਂ ਦਾ ਵਾਰ-ਵਾਰ ਰੁਕਾਵਟ ਬਣ ਕੇ ਸਾਡੀ ਜ਼ਿੰਦਗੀ ਵਿੱਚ ਆ ਜਾਣਾ, ਇਹ ਵੀ ਸਾਨੂੰ ਪਰਮਾਤਮਾ ਤੋਂ ਦੂਰ ਕਰ ਦਿੰਦਾ ਹੈ।
ਸਾਧ ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ ਆਪਣੇ ਪਰਮਾਤਮਾ ਜੀ ਦੇ ਕੋਲੋਂ ਆਪਣੀਆਂ ਅਰਦਾਸਾਂ ਕਬੂਲ ਕਰਵਾਉਣੀਆਂ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਦੇ ਉੱਪਰ ਪੂਰਨ ਭਰੋਸਾ ਰੱਖਣਾ ਚਾਹੀਦਾ ਹੈ ਕਿ ਤੁਸੀਂ ਸਹੀ ਦਿਸ਼ਾ ਵੱਲ ਜਾ ਰਹੇ ਹੋ। ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹੜੇ ਪਰਮਾਤਮਾ ਦੇ ਰਸਤੇ ਤੋਂ ਭਟਕ ਕੇ ਜਿਹੜੇ ਦੇਹਧਾਰੀ ਬਾਬਿਆਂ ਦੇ ਮੱਥਾ ਟੇਕਦੇ ਹਨ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਇਹਨਾਂ ਹੀ ਸਾਵਧਾਨੀਆਂ ਨੂੰ ਵਰਤ ਲਵਾਂਗੇ ਤਾਂ ਪਰਮਾਤਮਾ ਜੀ ਜ਼ਰੂਰ ਸਾਡੀਆਂ ਅਰਦਾਸਾਂ ਕਬੂਲ ਕਰ ਦੇਣਗੇ। ਸਾਡੀਆਂ ਝੋਲੀਆਂ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ, ਸਾਡਾ ਘਰ-ਬਾਰ ਤਰੱਕੀ ਦੇ ਰਾਹ ਤੇ ਚੱਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।